ਇੱਕ ਪਾਸੇ ਤਾਂ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਦੇ ਮੁਨਾਰੇ ਨੂੰ ਉੱਚਾ ਚੁੱਕਣ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ ਅਤੇ ਇਹਨਾਂ ਸਰਕਾਰੀ ਸਕੂਲਾਂ ਨੂੰ Delhi model ਬਣਾਉਣ ਦੀਆਂ ਗੱਲਾਂ ਕਰ ਰਹੀ ਹੈ, ਪਰ ਜ਼ਮੀਨੀ ਪੱਧਰ ਤੇ ਇਸ ਦੀ ਹਕੀਕਤ ਹੋਰ ਹੀ ਦਿਖਾਈ ਦਿੰਦੀ ਹੈ, ਕਿਉਂਕਿ ਜ਼ਿਲ੍ਹਾ Tarn Taran ਦੇ ਅਧੀਨ ਪੈਂਦਾ ਕਸਬਾ ਕਰਿਆਲੀ ਰਾੜੀਆਂ ਦੇ ਸਰਕਾਰੀ ਐਲੀਮੈਂਟਰੀ ਸਕੂਲ ਪੰਜਾਬ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਪੋਲ ਖੋਲ੍ਹਦਾ ਹੈ, ਕਿਉਂਕਿ ਇਸ ਸਕੂਲ ਵਿੱਚ ਪੜ੍ਹਦੇ ਬੱਚਿਆਂ ਨੂੰ ਅੱਤ ਦੀ ਪੈ ਰਹੀ ਗਰਮੀ ਵਿੱਚ ਕਮਰੇ ਦੇ ਅੰਦਰ ਬਿਨਾਂ ਬਿਜਲੀ ਤੋਂ ਬੈਠ ਕੇ ਹੀ ਪੜ੍ਹਨਾ ਪੈਂਦਾ ਹੈ ਅਤੇ ਬੱਚਿਆਂ ਨੂੰ ਆਪਣੇ ਘਰ ਤੋਂ ਹੀ ਪੀਣ ਵਾਲਾ ਪਾਣੀ ਲੈ ਕੇ ਆਉਣਾ ਪੈਂਦਾ ਹੈ, ਕਿਉਂਕਿ ਨਾ ਤਾਂ ਇਸ ਸਕੂਲ ਵਿੱਚ ਬਿਜਲੀ ਹੈ ਅਤੇ ਨਾ ਹੀ ਸਕੂਲ ਵਿੱਚ ਪਾਣੀ। ਇੱਥੋਂ ਤੱਕ ਕਿ ਬੱਚਿਆਂ ਦੇ ਬਾਥਰੂਮ ਜਾਣ ਲਈ ਵੀ ਬਾਥਰੂਮ ਵੀ ਬੁਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੇ ਨੇ, ਜਿਸ ਕਰਕੇ ਬੱਚਿਆਂ ਨੂੰ ਸਕੂਲ ਤੋਂ ਬਾਹਰ ਬਾਥਰੂਮ ਕਰਨ ਲਈ ਜਾਣਾ ਪੈਂਦਾ ਹੈ। ਇੱਥੇ ਦੱਸਣਯੋਗ ਗੱਲ ਇਹ ਵੀ ਹੈ ਕਿ ਜੋ ਸਕੂਲ ਵਿੱਚ ਬੱਚਿਆਂ ਦੇ ਲਈ ਮਿਡ ਡੇ ਮੀਲ ਦਾ ਖਾਣਾ ਬਣਦਾ ਹੈ ਤੇ ਮਿਡ ਡੇ ਮੀਲ ਬਣਾਉਣ ਵਾਲੀ ਔਰਤ ਨੂੰ ਕਈ ਕਿੱਲੇ ਦੂਰ ਤੋਂ ਕਿਸੇ ਦੇ ਘਰ ਵਿੱਚੋਂ ਪਾਣੀ ਲੈ ਕੇ ਆਉਣਾ ਪੈਂਦਾ ਹੈ, ਜਿਸ ਤੋਂ ਬਾਅਦ ਇਹ ਸਾਰਾ ਖਾਣਾ ਤਿਆਰ ਕੀਤਾ ਜਾਂਦਾ ਹੈ। ਜਦ ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ ਸਤਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਕੂਲ ਵਿੱਚ ਜੋ ਪਾਣੀ ਵਾਲਾ ਬੋਰ ਹੈ ਤਕਰੀਬਨ 6 ਮਹੀਨੇ ਤੋਂ ਖਰਾਬ ਹੋਇਆ ਪਿਆ ਹੈ ਅਤੇ ਬਿਜਲੀ ਵਾਲੇ ਮੀਟਰ ਵੀ ਸਕੂਲ ਵਿੱਚੋਂ ਚੋਰੀ ਹੋ ਚੁੱਕੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਕਈ ਵਾਰ ਮਹਿਕਮੇ ਨੂੰ ਲਿਖ ਕੇ ਦਿੱਤਾ ਗਿਆ, ਪਰ ਅਜੇ ਤੱਕ ਨਾ ਤਾਂ ਕੋਈ ਮਹਿਕਮਾ ਉਹਨਾਂ ਦੀ ਸੁਣਵਾਈ ਕਰ ਰਿਹਾ ਤੇ ਨਾ ਹੀ ਕੋਈ ਸਰਕਾਰ। ਪ੍ਰਿੰਸੀਪਲ ਨੇ ਕਿਹਾ ਕਿ ਮਜਬੂਰ ਹੋ ਕੇ ਉਹਨਾਂ ਨੂੰ ਬੱਚਿਆਂ ਨੂੰ ਗਰਮੀ ਵਿੱਚ ਹੀ ਪੜ੍ਹਾਉਣਾ ਪੈਂਦਾ ਹੈ ਤਾਂ ਜੋ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ। ਅਤੇ ਉਧਰ ਛੋਟੇ ਬੱਚਿਆਂ ਨੇ ਵੀ ਦੱਸਿਆ ਕਿ ਉਹਨਾਂ ਨੂੰ ਕਈ ਦਿਨਾਂ ਤੋਂ ਇਸੇ ਤਰ੍ਹਾਂ ਹੀ ਗਰਮੀ ਦੇ ਵਿੱਚ ਕੰਮ ਕਰਨਾ ਪੈਂਦਾ ਹੈ ਅਤੇ ਪੀਣ ਵਾਲਾ ਪਾਣੀ ਵੀ ਆਪਣੇ ਘਰ ਤੋਂ ਹੀ ਲੈ ਕੇ ਆਉਂਦੇ ਨੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸਤਪਾਲ ਸਿੰਘ ਜੀ।
ਤੇ ਕੀ ਇਹ ਕਿੰਨਵੀਂ ਤੱਕ ਆ ਸਕੂਲ ਹੈ ਸਰ?
ਇਹ 5th class ਤੱਕ ਹੈ ਜੀ।
ਤੇ ਕੀ ਗੱਲ ਹੈ, ਲਾਈਟ ਨਹੀਂ ਹੈ?
ਲਾਈਟ ਇੱਥੇ ਕਾਫੀ ਟਾਈਮ ਤੋਂ ਪ੍ਰੋਬਲਮ ਆਈ ਹੈ, ਘੱਟ ਵੱਧ ਹੀ ਰਹਿੰਦੀ ਹੈ।
ਕਾਰਨ ਕੀ ਹੈ ਜੀ?
ਕਾਰਨ ਇੱਥੇ ਮੀਟਰ ਨਹੀਂ ਹੈਗਾ ਜੀ।
ਅੱਛਾ, ਕਿੰਨੇ ਚਿਰ ਤੋਂ?
ਇਹ ਮੀਟਰ ਚੋਰੀ ਹੋ ਗਿਆ ਸੀ, ਦੁਬਾਰਾ ਲਗਾਇਆ ਸੀ, ਫਿਰ ਚੋਰੀ ਹੋ ਗਿਆ ਸੀ, ਦੁਬਾਰਾ ਮਤਲਬ ਚੱਲਦੀ ਨਹੀਂ ਬੱਤੀ ਹੁਣ।
ਇੱਕ ਬੱਚਿਆਂ ਦੇ ਨਾ ਤਾਂ ਬੱਤੀ ਹੈ ਤੇ ਨਾ ਕੋਈ ਪਾਣੀ ਪੂਣੀ ਇੱਥੇ ਸਕੂਲ ਦੇ ਵਿੱਚ, ਕੀ ਕਾਰਨ ਕੀ ਹੈ ਜੀ?
5-6 ਮੰਥ ਹੋ ਗਏ ਜੀ ਲਗਭਗ ਬੋਰ ਖਰਾਬ ਹੋਇਆ ਤੇ ਮਤਲਬ ਬੋਰ ਨਿਊ ਹੋਣਾ ਹੈ ਨਾ। ਅਸੀਂ ਡਿਪਾਰਟਮੈਂਟ ਨੂੰ ਵੀ ਦਿੱਤਾ, ਇੱਕ ਦੋ ਵਾਰੀ ਲੈਟਰ ਦਿੱਤੀ ਹੈ ਤੇ ਪਰ ਸਾਡਾ ਕੋਈ ਹੱਲ ਨਹੀਂ ਹੋਇਆ ਪਾਣੀ ਦਾ।
ਤੇ ਇਹ ਇੱਕ ਦੇਖਿਆ ਜਾ ਰਿਹਾ ਕਿ ਮਿਡ ਡੇ ਮੀਲ ਵਾਲੇ ਪਾਣੀ ਵੀ ਦੂਰੋਂ ਲੈ ਕੇ ਆ ਰਹੇ ਨੇ।
ਹਾਂਜੀ, ਡੇਲੀ ਲੈ ਕੇ ਆਉਣਾ ਜੀ। ਪਹਿਲਾਂ ਡੇਲੀ ਦੋ ਚੱਕਰ ਪਾਣੀ ਦੀ ਲਾਉਣੇ ਹੁੰਦੇ ਆ ਰੈਵਰ ਲੈ ਕੇ, ਤੇ ਪਾਣੀ ਲਿਆਉਣਾ ਪੈਂਦਾ ਹੈ ਤੇ ਫਿਰ ਅਸੀਂ ਖਾਣਾ ਬਣਾਉਂਦੇ ਆ ਤੇ ਫਿਰ ਬੱਚਿਆਂ ਨੂੰ ਖਵਾਉਂਦੇ ਆ ਜੀ।
ਤੇ ਬੱਚੇ ਕਿੱਥੋਂ ਪੀਂਦੇ ਨੇ, ਇੰਨੀ ਗਰਮੀ ਪੈਂਦੀ ਹੈ?
ਬੱਚੇ ਘਰ ਤੋਂ ਪਾਣੀ ਲੈ ਕੇ ਆਉਂਦੇ ਆ ਆਪਣੀਆਂ, ਚਲੋ ਇੱਕ ਇੱਕ ਬੋਤਲ, ਕੁਛ ਅਸੀਂ ਚਲੋ ਲੈ ਆਉਂਦੇ ਆ ਰੈਵਰ ਲੈ ਕੇ, ਤੇ ਹੈਂਡ ਵਗੈਰਾ ਚਲੋ ਵਾਸ਼ ਕਰਦੇ ਨੇ।
ਇੱਕ ਮਿਡ ਡੇ ਮੀਲ ਵਾਲਾ ਜਿਹੜਾ ਖਾਣਾ ਵੀ ਬਣਦਾ ਹੈ, ਉਹ ਵੀ ਲੱਕੜਾਂ ਦੇ ਤੇ ਗੱਤਿਆਂ ਦੇ ਉੱਪਰ ਬਣਦਾ, ਗੱਤੇ ਇਕੱਠੇ ਕਰਕੇ ਬਣ ਰਹੇ।
ਚਲੋ ਬਾਲਣ ਨਾਲ ਬਣਾ ਰਹੇ ਸੀ। ਸਾਡੇ ਨਾ ਇੱਥੇ ਚੋਰੀ ਹੋ ਗਈ ਸੀ, ਸਾਲ ਕੁ ਦੇ ਕਰੀਬ ਹੋ ਗਿਆ। ਸਿਲੰਡਰ ਵਗੈਰਾ, ਭੱਠੀਆਂ, ਪੱਖੇ, ਰਾਸ਼ਨ ਵੀ ਲੈ ਗਏ, ਸਭ ਕੁਝ ਸਮਾਨ ਲੈ ਗਏ ਸੀ ਸਾਡਾ।
ਨਹੀਂ, ਇਸ ਤੋਂ ਬਾਅਦ ਤੁਸੀਂ ਜਾਣੂ ਨਹੀਂ ਕਿਸੇ ਉੱਚ ਅਧਿਕਾਰੀ ਨੂੰ ਕਰਵਾਇਆ?
ਅਸੀਂ FIR ਕਰਵਾਈ ਸੀ, ਅਸੀਂ ਕਰਵਾਈ ਸੀ, ਸਾਡਾ ਕੋਈ ਮਤਲਬ ਆਇਆ ਨਹੀਂ ਹੈਗਾ। ਇਹਦੇ ਮਿਡ ਡੇ ਮੀਲ ਦੇ ਸਾਨੂੰ ਰਾਸ਼ਨ ਆਉਂਦਾ ਹੈ ਤੇ ਰਾਸ਼ਨ ਦਾ ਬੈਲੈਂਸ ਵੀ ਆਉਂਦਾ ਸੀ। ਚਲੋ ਜਿਵੇਂ ਆਉਂਦਾ ਸੀ ਉੱਦਾਂ ਖਾਣਾ ਬਣਾ ਰਹੇ ਹਾਂ।
ਤੇ ਤੁਸੀਂ ਇਹ ਸਾਰੀ ਸਮੱਸਿਆ ਸੰਬੰਧੀ ਉੱਚ ਅਧਿਕਾਰੀਆਂ ਨੂੰ ਨਹੀਂ ਆਪਦਿਆਂ ਨੂੰ ਜਾਣੂ ਕਰਵਾਇਆ ਜੀ?
ਅਸੀਂ BPO sir ਨੂੰ ਦਿੱਤੀ ਸੀ ਲੈਟਰ ਲਿਖ ਕੇ, ਰੂਮ ਦੀ ਵੀ ਦਿੱਤੀ ਸੀ ਤੇ ਆਪਣੀ ਪਾਣੀ ਦੀ ਵੀ, ਜਿਹੜਾ ਸਾਡਾ ਡਿਸਟ੍ਰਿਕਟ ਕੋਆਰਡੀਨੇਟਰ ਹੈ ਉਹਨਾਂ ਨੂੰ ਵੀ ਅਸੀਂ ਦਿੱਤੀ ਐਪਲੀਕੇਸ਼ਨ, ਪਰ ਸਾਡਾ ਹਾਲੇ ਕੋਈ ਮਸਲਾ ਹੱਲ ਨਹੀਂ ਹੋਇਆ।
ਇੱਕ ਇਹ ਸਕੂਲੇ ਤੁਸੀਂ ਮਿਡ ਡੇ ਮੀਲ ਤੇ ਕੰਮ ਕਰਦੇ ਜੀ?
ਹਾਂਜੀ ਭਾਜੀ।
ਤੇ ਆ ਜਿਹੜਾ ਪਾਣੀ ਲੈ ਕੇ ਆਉਂਦੇ, ਇਹ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਹਾਂਜੀ, ਇਹ ਬਾਬੇ ਰਾਜੇ ਰਾਮ ਤੋਂ, ਉੱਥੇ ਬੈਕਾ ਦੇ ਨੰਬਰਦਾਰਾਂ ਦੀ ਤੋਂ।
ਕਿੱਡੀ ਕੁ ਦੂਰ ਹੈ ਇੱਥੋਂ?
ਹੈਗਾ 5-4 ਕਿੱਲੇ।
5-4 ਕਿੱਲੇ।
ਹਾਂਜੀ।
ਇਹ ਰੋਜ਼ ਹੀ ਇਸ ਤਰ੍ਹਾਂ ਲਿਆਉਂਦੇ ਜੀ?
ਹਾਂਜੀ, ਸਾਨੂੰ 6 ਮਹੀਨੇ ਹੋ ਗਏ ਪਾਣੀ ਲਿਆਉਂਦਿਆਂ ਨੂੰ।
ਤੇ ਕੀ ਗੱਲ, ਸਕੂਲ 'ਚ ਕੁਛ ਨਹੀਂ ਹੈਗਾ ਜੀ?
ਹਾਂਜੀ, ਮੋਟਰ ਖਰਾਬ ਹੋਈ ਹੋਈ।
ਅੱਛਾ,
ਬੋਰ ਲੈ ਗਿਆ ਸੀ।
ਤੇ ਬੱਤੀ ਬੁੱਤੀ ਕੁਛ ਵੀ ਨਹੀਂ ਹੈ?
ਨਹੀਂ ਸਰ, ਕੁਛ ਨਹੀਂ ਹੈਗਾ।
ਤੇ ਕੋਈ ਦੱਸਿਆ ਨਹੀਂ ਕਿਸੇ ਅਧਿਕਾਰੀ ਕਿਸੇ ਨੂੰ ਉੱਚ ਨੂੰ?
ਅਧਿਕਾਰੀ ਨੂੰ ਬਥੇਰੇ ਸਰ ਦੱਸਿਆ, ਕੋਈ ਸੁਣਦਾ ਤਾਂ ਨਹੀਂ ਸੀ ਕੋਈ ਨਹੀਂ।
ਇੱਕ ਤੁਸੀਂ ਆ ਜਿਹੜੇ ਗੱਤੇ ਦੇ ਲਿਫਾਫੇ ਇਕੱਠੇ ਕੀਤੇ ਹੋਏ, ਕੀ ਗੱਲ, ਸਰਕਾਰੀ ਸਿਲੰਡਰ ਵੀ ਨਹੀਂ ਕੋਈ ਆਉਂਦਾ ਜੀ?
ਨਹੀਂ ਸਰ, ਕੁਛ ਨਹੀਂ ਹੈਗਾ।
ਇਹ ਇਸ ਤਰ੍ਹਾਂ ਹੀ ਬਾਲਣ ਇਕੱਠਾ ਕਰਕੇ?
ਹਾਂਜੀ, ਚੋਰੀ ਹੋ ਗਿਆ ਸੀ, ਸਿਲੰਡਰ ਹੈਗਾ ਸੀ।
ਉਸ ਤੋਂ ਬਾਅਦ ਨਹੀਂ ਆਇਆ ਇੱਥੇ?
ਨਹੀਂ, ਉਸ ਤੋਂ ਬਾਅਦ ਨਹੀਂ ਆਇਆ।
ਤੇਰਾ?
ਜਸਪਿੰਦਰ ਕੌਰ।
ਤੇ ਕਿਹੜੇ ਸਕੂਲ 'ਚ ਪੜ੍ਹਦੀ ਹੈ?
ਸਰਕਾਰੀ ਐਲੀਮੈਂਟਰੀ ਸਕੂਲ ਘਰਿਆਲੀ ਰਾੜੀਆਂ।
ਤੇ ਕੀ ਗੱਲ ਆ, ਪੱਖਾ ਵੀ ਨਹੀਂ ਚੱਲਣ ਦਿਆ, ਕੀ ਬੱਤੀ?
ਸਰ, ਲਾਈਟ ਨਹੀਂ ਆਉਂਦੀ।
ਕਿੰਨੇ ਚਿਰ ਤੋਂ?
ਸਰ, ਵਾਹਵਾ ਦਿਨ ਹੁੰਦੇ ਆ ਸਰ, ਬਹੁਤ ਚਿਰ ਦੀ ਨਹੀਂ ਆਉਂਦੀ।
ਤੇ ਪਾਣੀ ਪੂਣੀ ਕਿੱਥੋਂ ਪੀਣ ਜਾਂਦੇ ਜੀ?
ਸਰ, ਪਾਣੀ ਤਾਂ ਘਰੋਂ ਲੈ ਕੇ ਆਈਦਾ ਤੇ ਕਿਸੇ ਤੋਂ, ਬਾਬੇ ਬੂਬੇ ਤੋਂ ਲੈ ਕੇ ਆਈਦਾ ਵਾ।
ਅੱਛਾ, ਤੇ ਇਹ ਗਰਮੀ 'ਚ ਹੀ ਤੁਸੀਂ ਇਸ ਤਰ੍ਹਾਂ ਬਹਿ ਕੇ ਪੜ੍ਹਦੇ ਰੋਜ਼?
Yes sir.
ਅੱਛਾ, ਕਿੰਨੇ ਚਿਰ ਤੋਂ ਇਸ ਤਰ੍ਹਾਂ ਹੈ?
ਸਰ, ਬਹੁਤ ਚਿਰ ਤੋਂ।
ਗੁਰਬੀਰ ਕੌਰ।
ਤੇ ਬੇਟਾ, ਇਹ ਕਿੰਨੇ ਚਿਰ ਤੋਂ ਇੱਥੇ ਆਉਂਦੇ ਸਕੂਲ ਦੇ ਵਿੱਚ ਤੁਸੀਂ?
ਉਹ ਵਾਹਵਾ ਚਿਰ ਤੋਂ ਆਉਂਦੇ।
ਤੇ ਬੱਤੀ ਹੈਗੀ ਸਕੂਲ 'ਚ?
ਨਾ।
ਕਿੰਨੇ ਦਿਨਾਂ ਤੋਂ?
ਬਹੁਤ ਦਿਨਾਂ ਤੋਂ।
ਇਸ ਤਰ੍ਹਾਂ ਗਰਮੀ 'ਚ ਪੜ੍ਹਦੇ ਜੇ?
ਹਾਂਜੀ ਸਰ।
ਤੇ ਪਾਣੀ ਪੂਣੀ ਕਿੱਥੋਂ ਲੈ ਕੇ ਆਉਂਦੇ?
ਸਰ, ਘਰੋਂ ਲੈ ਕੇ ਆਉਂਦੇ ਹਾਂ।
ਤੇ ਸਕੂਲ 'ਚ ਨਹੀਂ ਹੈਗਾ ਪਾਣੀ?
ਨਹੀਂ ਸਰ, ਬਹੁਤ ਖਰਾਬ।
ਤੇ ਕੋਈ ਬਾਥਰੂਮ ਬੂਥਰੂਮ ਵਗੈਰਾ?
ਨੋ।
ਹੈ ਨਹੀਂ ਇੱਥੇ ਕੋਈ?
ਸਰ, ਹੈਗੇ।
ਚੱਲਦੇ ਆ?
No sir.